ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਰਹੂਗਾ, ਪਿਓਰ ਕਾਟਨ ਦੇ ਵਿੱਚ ਰਹੂਗਾ, ਏਕੇ ਟੈਕਸ ਦਾ ਸੂਟ ਹੋਊਗਾ ਜੀ। ਪਿਓਰ ਕਾਟਨ ਦਾ ਏਕੇ ਟੈਕਸ ਦਾ ਸੂਟ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੋਊਗਾ ਤੇ ਪੈਨਲ ਬਣੇ ਹੋਏ ਨੇ ਜੀ ਇਹ ਵਾਲੇ, ਠੀਕ ਹੈ। ਆਹ ਲੇਸਸ ਲੱਗੀਆਂ ਨੇ, ਤੁਸੀਂ ਕੁਝ ਨਹੀਂ ਕਰਨਾ, ਲੇਸਾਂ ਲੂਸਾਂ ਦਾ ਖਰਚਾ ਸਾਰਾ ਬਚ ਜੂਗਾ ਜੀ ਤੁਹਾਡਾ। ਨੀਚੇ ਘੇਰਾ ਦੇਖ ਲਓ ਤੁਸੀਂ, ਘੇਰੇ ਦੇ ਉੱਪਰ ਇਹ ਵਾਲਾ ਜਿਹੜਾ ਪੈਚ ਲੱਗਿਆ ਹੋਇਆ ਚਿਕਨ ਵਰਕ, ਚਿਕਨ ਦਾ। ਆਹ ਲੇਸ ਲੱਗੀ ਆ, ਆਹ ਸਮੋਸਾ ਲੇਸ ਲੱਗੀ ਆ, ਫਿਰ ਫਿਰ ਇੱਕ ਪੱਟੀ ਲੱਗੀ ਹੋਈ ਆ ਔਰ ਘੇਰੇ ਤੇ ਫਿਰ ਤੁਹਾਨੂੰ ਇੱਕ ਲੇਸ ਮਿਲੂਗੀ। ਬੜਾ ਹੀ ਪਿਆਰਾ ਜਿਹਾ ਸੂਟ ਹੈਗਾ। ਮੈਂ ਤੁਹਾਨੂੰ ਨਾ ਘੇਰਾ ਨਾਪ ਦਿੰਨੀ ਆ ਇਹਦਾ ਕਿ ਕਿੰਨਾ ਘੇਰਾ, ਐਂਡ ਟੂ ਐਂਡ ਘੇਰਾ ਕਿੰਨਾ ਹੈਗਾ। ਅਠਾਈ ਹੈ ਜੀ ਤੇ ਤੁਹਾਡਾ ਮੇਰਾ ਖਿਆਲ ਹੈ ਸਾਢੇ ਛੱਬੀ ਸਤਾਈ ਤੁਸੀਂ ਰੈਡੀ ਕਰ ਸਕਦੇ ਹੋ, ਸਾਈਡ ਤੇ ਕੋਈ ਮਾੜੀ ਮੋਟੀ ਪਾਈਪਿੰਗ ਵਗੈਰਾ ਲੱਗ ਕੇ, ਜੇ ਤੁਹਾਨੂੰ ਜ਼ਿਆਦਾ ਲੋੜ ਹੈਗੀ ਆ ਤਾਂ। ਤੇ ਲੈਂਥ ਵੀ ਨਾਪ ਦਿੰਨੀ ਆ, ਕਈ ਵਾਰੀ ਭੈਣਾਂ ਨੂੰ ਲੈਂਥ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ। ਅ ਸਾਢੇ ਪੰਤਾਲੀ ਲੈਂਥ ਹੈ ਜੀ, ਲੈਂਥ ਬਹੁਤ ਹੈਗੀ ਆ, ਠੀਕ ਹੈ। ਘਟਾਉਣੀ ਹੋਵੇ ਤਾਂ ਉੱਪਰੋਂ ਕੱਟ ਸਕਦੇ ਹੋ ਤੁਸੀਂ। ਤੇ ਆਲ ਓਵਰ ਦੇ ਵਿੱਚ ਸੂਟ ਮਿਲੂਗਾ ਜੀ, ਇਹ ਮੈਚਿੰਗ 'ਚ ਨਹੀਂ ਹੈਗਾ, ਇਹ ਆਲ ਓਵਰ 'ਚ ਸੂਟ ਹੈ। ਲਓ ਤੁਸੀਂ ਇਹਦਾ ਦੁਪੱਟਾ ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ ਹੈ, ਸ਼ਾਈਨ ਜੀ ਕਰਦਾ ਦੁਪੱਟਾ, ਪਰ ਇਹਨੂੰ ਆਪਾਂ ਮਸਲੀਨ ਵੀ ਨਹੀਂ ਕਹਿ ਸਕਦੇ, ਕਾਟਨ ਦੇ ਵਿੱਚ ਹੈ। ਬੜਾ ਸੋਹਣਾ ਜਿਹਾ ਦੁਪੱਟਾ ਹੈਗਾ, ਪੈਚ ਲੱਗੇ ਹੋਏ ਨੇ, ਆ ਦੇਖੋ ਤੁਸੀਂ, ਬੜੇ ਸੋਹਣੇ ਪੈਚ ਲੱਗੇ ਹੋਏ ਨੇ ਇਹਦੇ ਤੇ। ਫੋਰ ਸਾਈਡ ਇਹ ਪੱਟੀ ਲੱਗੀ ਹੋਈ ਹੈ ਔਰ ਨਾਲ ਇਹ ਸਮੋਸਾ ਲੇਸ ਵੀ ਦਿੱਤੀ ਹੋਈ ਹੈ। ਇੰਨੀ ਸੌਫਟਨੈਸ ਹੈ ਜੀ ਦੁਪੱਟੇ ਦੇ ਵਿੱਚ, ਬਹੁਤ ਹੀ ਜ਼ਿਆਦਾ ਐਨ ਖੁੱਲਾ ਡੁੱਲਾ ਦੁਪੱਟਾ। ਮੈਨੂੰ ਲੱਗਦਾ ਹੈ ਘੱਟੋ ਘੱਟ ਦੋ ਚਾਲੀ ਹੋਊਗਾ ਦੁਪੱਟਾ, ਚੌੜਾਈ ਵੀ ਬਹੁਤ ਜ਼ਿਆਦਾ ਹੈ, ਠੀਕ ਹੈ। ਬਹੁਤ ਸੋਹਣਾ ਸੂਟ ਹੈ, ਤੇਰਾਂ ਸੌ ਸੱਠ ਦੇ ਵਿੱਚ ਆ ਜਾਊਗਾ ਸੂਟ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ ਜੀ, ਇਹਦੇ 'ਚ ਅਗਲਾ ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ ਇਹ ਵੀ। ਆਲ ਓਵਰ ਦੇ ਵਿੱਚ ਹੀ ਮਿਲਣਗੇ ਜੀ ਸੂਟ ਸਾਰੇ ਤੁਹਾਨੂੰ। ਆ ਲਓ, ਇਹ ਦੇਖੋ, ਪਤਾ ਨਹੀਂ ਇਹ ਕਿਹੜਾ, ਇਹਨੂੰ ਨਸਵਾਰੀ ਜਿਹਾ ਕਲਰ ਕਹਿੰਦੇ ਹੁੰਦੇ ਸੀ ਅੱਗੇ ਤਾਂ, ਹੁਣ ਮੈਨੂੰ ਦੱਸਣਾ ਨਹੀਂ ਆ ਰਿਹਾ ਇਹਨੂੰ ਵੀ ਕਿਹੜਾ। ਲਾਈਟ ਸਹੀ ਆ ਰਿਹਾ, ਸਹੀ ਆ ਰਿਹਾ ਜੀ।
ਸਹੀ ਆਈ ਜਾਂਦਾ।
ਬਸ ਡਿਜ਼ਾਈਨਿੰਗ ਸੇਮ ਹੈ, ਜਿਹੜੀ ਡਿਜ਼ਾਈਨਿੰਗ ਤੁਹਾਨੂੰ ਪਹਿਲਾਂ ਦਿਖਾਤੀ ਆ ਮੈਂ, ਉਸੇ ਤਰ੍ਹਾਂ ਹੀ ਇਹ ਤੁਹਾਨੂੰ ਦੁਪੱਟਾ ਮਿਲੂਗਾ, ਉਦਾਂ ਹੀ ਇਹਦੇ ਤੇ ਤੁਹਾਨੂੰ ਪੈਚ ਮਿਲਣਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜੀ, ਤੇਰਾਂ ਸੌ ਸੱਠ ਦੇ ਵਿੱਚ ਸ਼ਿਪਿੰਗ ਫ੍ਰੀ ਸੂਟ ਮਿਲ ਜੂਗਾ ਤੁਹਾਨੂੰ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ, ਇਹ ਸੌਫਟ ਕਾਟਨ ਹੈਗੀ ਆ। ਤੇ ਇੱਕ ਸੂਟ ਇਹ ਵਾਲਾ ਮਿਲੂਗਾ, ਇਹ ਮੈਂ ਤੁਹਾਨੂੰ ਲਿਫਾਫੇ ਚੋਂ ਕੱਢ ਦਿੰਦੀ ਆ, ਵੈਸੇ ਤਾਂ ਮੈਨੂੰ ਲੱਗਦਾ ਸਾਰਾ ਆਪਾਂ ਨੂੰ ਖਿਲਾਰਨ ਦੀ ਲੋੜ ਹੀ ਨਹੀਂ ਪੈਣੀ ਹੈਗੀ। ਆਹ ਲਓ, ਇਹ ਨਾ ਜੀ ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈਗਾ, ਇਹ ਗਾਜਰੀ ਰੈੱਡ ਜਿਹਾ ਸੂਟ ਹੈ।
ਇਹਦੇ ਚ ਅੱਖਾਂ ਖਾਣ ਵਾਲਾ ਹੀ ਹੁੰਦਾ।
ਅੱਖਾਂ ਖਾਣ ਵਾਲਾ ਬਿਲਕੁਲ ਨਹੀਂ ਹੈਗਾ, ਦੂਰੋਂ ਦਿਖਾ।
ਨਹੀਂ, ਗਾਜਰੀ ਜਿਹਾ ਹੀ ਆ ਰਿਹਾ, ਗਾਜਰੀ ਰੈੱਡ ਜਿਹਾ ਸੂਟ ਹੈ ਜੀ ਇਹ। ਬਹੁਤ ਸੋਹਣਾ ਜਿਹਾ ਕਲਰ ਹੈਗਾ, ਕਾਫੀ ਪਿਆਰਾ ਕਲਰ ਹੈ।
ਹਾਂ, ਇੱਥੇ ਠੀਕ ਹੈ।
ਇੱਥੇ ਠੀਕ ਆ ਰਿਹਾ? ਲਓ ਜੀ, ਜਿੱਥੇ ਤੁਹਾਨੂੰ ਬੀਬੀ ਨੇ ਦੱਸਿਆ ਉੱਥੇ ਸਹੀ ਆ ਰਿਹਾ। ਔਰ ਇਹ ਹੈਗਾ ਇਹਦੇ ਨਾਲ ਦੁਪੱਟਾ ਤੇ ਪ੍ਰਾਈਸ ਤਾਂ ਉਹੀ ਰਹੂਗੀ ਤੇਰਾਂ ਸੌ ਸੱਠ। ਲਓ, ਨੈਕਸਟ ਕਲਰ ਦੇਖੋ, ਇਹ ਬਲੈਕ ਕਲਰ ਦੇ ਵਿੱਚ ਹੈ। ਆ ਲਓ ਜੀ, ਬਲੈਕ ਵੀ ਅੱਖਾਂ ਨੂੰ ਖਾਣ ਵਾਲਾ ਬਲੈਕ ਨਹੀਂ ਹੈ। ਕਿਹੜਾ ਬਲੈਕ ਹੈ ਬੀਬੀ ਇਹ? ਕੀ ਕਹਿੰਦੇ ਹੁੰਦੇ ਇਹਨੂੰ, ਕਾਲਾ ਸਲੇਟੀ?
ਹੂੰ।
ਆ ਲਓ, ਇਹ ਬਲੈਕ ਨਹੀਂ ਹੈ, ਜ਼ੈਡ ਬਲੈਕ ਤਾਂ ਨਹੀਂ ਹੈ। ਥੋੜਾ ਜਿਹਾ ਮੈਨੂੰ ਲੱਗਦਾ ਹੈ ਨਾ ਕਾਟਨ ਪਤਲੀ ਲੱਗਦੀ ਹੈ ਕਿ ਸਹੀ ਹੈ?
ਲਾਉਣਾ ਪਊ ਹੇਠ।
ਇਹ ਨਾ ਫਰੰਟ ਬੈਕ ਤੇ ਤੁਸੀਂ ਲਾ ਸਕਦੇ ਹੋ, ਵੈਸੇ ਜੇ ਨਾ ਵੀ ਲਾਉਂਗੇ ਤਾਂ ਵੀ ਏਡੀ ਨਹੀਂ ਗੱਲ ਹੈਗੀ, ਕਿਉਂਕਿ ਇਹ ਨਾ ਕਲਰ ਡਾਰਕ ਹੈਗਾ। ਬਾਕੀ ਤੁਸੀਂ ਦੇਖ ਲਿਓ ਜੀ, ਮਾੜਾ ਮੋਟਾ ਤਾਂ ਗਰਮੀਆਂ 'ਚ ਚੱਲ ਹੀ ਜਾਂਦਾ ਹੁੰਦਾ। ਇਹ ਜ਼ੈਡ ਬਲੈਕ ਨਹੀਂ ਹੈਗਾ, ਆਹ ਦੇਖੋ ਤੁਸੀਂ, ਬਲੈਕਿਸ਼ ਗ੍ਰੇ ਜਿਹਾ ਕਲਰ ਹੈ ਇਹ, ਤਾਂ ਹੀ ਉਹਦੇ ਤੇ ਇਹ ਵਾਲਾ ਪੈਚ ਲੱਗਿਆ ਹੋਇਆ ਗ੍ਰੇ ਵਾਲਾ। ਤੇ ਆਹ ਵਾਲਾ ਇਹਦੇ ਨਾਲ ਹੈਗਾ ਜੀ ਦੁਪੱਟਾ ਤੇ ਪ੍ਰਾਈਸ ਹੈਗੀ ਹੈ ਤੇਰਾਂ ਸੌ ਸੱਠ ਰੁਪਏ। ਗ੍ਰੇ ਕਲਰ ਦੀਆਂ ਇਹਨੂੰ ਲੇਸਸ ਲੱਗੀਆਂ ਨੇ ਇਸੇ ਕਰਕੇ, ਕਿਉਂਕਿ ਇਹਦਾ ਨਾ ਕਲਰ ਬਲੈਕਿਸ਼ ਗ੍ਰੇ ਜਿਹੇ 'ਚ ਹੀ ਆ ਜਾਂਦਾ, ਇਹ ਜ਼ੈਡ ਬਲੈਕ ਕਲਰ ਨਹੀਂ ਆਉਂਦਾ ਇਹਦਾ। ਤੇ ਪ੍ਰਾਈਸ ਤੇਰਾਂ ਸੌ ਸੱਠ ਰੁਪਏ ਹੈਗੀ ਹੈ। ਤੇ ਨੈਕਸਟ ਹੈਗਾ ਜੀ ਫਰੋਜ਼ੀ, ਬਿਲਕੁਲ ਫਰੋਜ਼ੀ ਕਲਰ, ਸਹੀ ਆ ਰਿਹਾ ਹੁਣ ਇਹਦੇ ਤੇ, ਠੀਕ ਹੈ?
ਸਹੀ ਹੈ।
ਹਾਂ, ਸਹੀ ਹੈ, ਫਰੋਜ਼ੀ ਕਲਰ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ ਤੇਰਾਂ ਸੌ ਸੱਠ ਰੁਪਏ।
ਹੂੰ।
ਲਓ ਜੀ, ਅੱਗੇ ਮੈਂ ਤੁਹਾਨੂੰ ਹੋਰ ਸੂਟ ਦਿਖਾਉਣੀ ਆ। ਇਹ ਵਾਲਾ ਆਪਣਾ ਵਰਕ ਵਾਲਾ ਸੂਟ ਹੈਗਾ, ਹੁਣੇ ਹੁਣੇ ਸੂਟ ਰੈਡੀ ਹੋ ਕੇ ਆਇਆ, ਪਰ ਫੋਰ ਸੇਲ ਹੀ ਹੈ, ਆਪਾਂ ਸੇਲ ਹੀ ਕਰਨ ਵਾਸਤੇ ਸੂਟ ਲਿਆਂਦਾ ਇਹ। ਤੇ ਲਓ ਜੀ, ਬੜਾ ਹੀ ਪਿਆਰਾ ਜਿਹਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈ। ਆ ਇਹਦੇ ਘੇਰੇ ਤੇ ਆਹ ਵਾਲੀ ਲਾਈਨ ਵਰਕ ਹੋਈ ਹੋਇਆ ਵੇ ਤੇ ਇਹ ਹੈਗਾ ਜੀ ਇਹਦਾ ਪੈਚ ਵਰਕ ਹੈ, ਇਹਦੇ ਵਿੱਚ ਪੈਚ ਲੱਗੇ ਹੋਏ ਨੇ ਜੀ। ਆਹ ਦੇਖੋ ਤੁਸੀਂ, ਪੈਚ ਲੱਗਿਆ ਹੋਇਆ, ਬਹੁਤ ਸੋਹਣਾ ਜਿਹਾ ਸੂਟ ਹੈ ਇਹ। ਤੇ ਮੈਂ ਤੁਹਾਨੂੰ ਨਾਪ ਦਿੰਨੀ ਆ ਵੀ ਐਂਡ ਟੂ ਐਂਡ ਵਰਕ ਕਿੰਨਾ ਹੋਇਆ ਹੋਇਆ। ਜਿਹੜਾ ਐਂਡ ਟੂ ਐਂਡ ਵਰਕ ਹੈਗਾ ਜੀ, ਉਹ ਤੁਹਾਡਾ ਵੀਹ ਕੁ ਤੱਕ ਬਣਿਆ ਹੋਇਆ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਇਹ ਘੇਰਾ ਹੈਗਾ, ਇਹ ਪੱਚੀ ਤੱਕ ਬਣਿਆ ਹੋਇਆ। ਤੁਸੀਂ ਜਿੰਨਾ ਮਰਜ਼ੀ ਰੱਖ ਲਿਓ, ਵੀਹ ਤੋਂ ਬਾਅਦ ਪੱਚੀ ਤੱਕ ਜਿੰਨਾ ਮਰਜ਼ੀ ਰੱਖ ਲਿਓ। ਇੰਨੀਆਂ ਬੂਟੀਆਂ ਪਈਆਂ ਹੋਈਆਂ ਨੇ ਜਿੰਨਾ ਤੁਹਾਨੂੰ ਦਿਖ ਰਿਹਾ। ਔਰ ਸਟੱਫ ਬਹੁਤ ਜ਼ਿਆਦਾ ਪਿਆਰਾ ਹੈ। ਆ ਲਓ, ਬੜਾ ਸੌਫਟ ਜਿਹਾ ਸਟੱਫ ਹੈਗਾ, ਸੌਫਟ ਜਿਹਾ, ਇਹ ਚ ਵੀਵਿੰਗ ਹੋਈ ਹੋਈ ਹੈ ਸਟੱਫ ਦੇ ਵਿੱਚ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ, ਸਾਰੇ ਚ ਵੀਵਿੰਗ ਹੋਈ ਵੀ ਹੈ, ਪਲੇਨ ਨਹੀਂ ਹੈਗਾ ਸਟੱਫ। ਤੇ ਕਾਫੀ ਸੋਹਣਾ ਸੂਟ ਹੈ। ਤੇ ਅੱਗੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦਾ ਬਾਜੂ ਦਾ ਵਰਕ ਇਹ ਵਾਲਾ, ਠੀਕ ਹੈ ਜੀ। ਤੇ ਕਲਰ ਬਹੁਤ ਸੋਹਣਾ ਹੈ, ਪਿਸਤਾ ਜਿਹਾ ਹਰਾ ਜਿਹਾ ਗ੍ਰੀਨ ਜਾਂ ਉਹ ਹੈ, ਹਰਾ ਜਿਹਾ ਗ੍ਰੀਨ ਕੀ ਆ ਕਲਰ ਜਿਹਾ ਨਹੀਂ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈਗਾ ਇਹ, ਬਹੁਤ ਸੋਹਣਾ ਲੱਗਦਾ ਕਲਰ। ਤੇ ਪ੍ਰਾਈਸ ਹੈਗੀ ਹੈ ਜੀ ਸਾਢੇ ਅਠਾਰਾਂ ਸੌ। ਤੇ ਨੈਕਸਟ ਹੈਗਾ ਆਪਣੇ ਕੋਲੇ ਇੱਕ ਬਲੈਕ ਕਲਰ ਦੇ ਵਿੱਚ ਸੂਟ ਹੈ, ਇਹ ਵੀ ਕਾਟਨ ਦਾ ਸੂਟ ਹੈ। ਇਹ ਵੀ ਮੈਂ ਤੁਹਾਨੂੰ ਇਦਾਂ ਹੀ ਦੱਸ ਦਿੰਨੀ ਆ। ਆ ਲਓ, ਇਹਦੇ ਲੇਸਸ ਵਗੈਰਾ ਪਹਿਲਾਂ ਹੀ ਲੱਗੀਆਂ ਹੋਈਆਂ ਨੇ, ਪਿੰਟੈਕਸ ਪਏ ਹੋਏ ਨੇ। ਆਹ ਦੇਖੋ, ਬੜਾ ਸੋਹਣਾ ਸੂਟ ਹੈ। ਆ ਚਾਰ ਫਲਾਵਰ ਪਏ ਹੋਏ ਨੇ, ਆ ਪਿੰਟੈਕਸ ਚਾਰ ਚਾਰ ਪਏ ਨੇ ਤੇ ਨੀਚੇ ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ। ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਘੇਰਾ ਕਿੰਨਾ ਬਣੂਗਾ।
ਘੇਰਾ ਐਂਡ ਟੂ ਐਂਡ ਵਰਕ ਹੈਗਾ ਜੀ। ਸਾਢੇ ਇੱਕੀ, ਸਾਢੇ ਇੱਕੀ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਛੱਬੀ ਸਤਾਈ ਤੱਕ ਕਰ ਸਕਦੇ ਹੋ, ਸਾਢੇ ਇੱਕੀ ਤੁਹਾਨੂੰ ਰੱਖਣਾ ਹੀ ਪੈਣਾ। ਤੇ ਉਸ ਤੋਂ ਬਾਅਦ ਜਿਹੜੀ ਬਾਜੂ ਦਾ ਵਰਕ ਹੈਗਾ ਉਹ ਦੇਖ ਲਓ, ਪਿੰਟੈਕਸ ਵੀ ਹੈ, ਲੇਸ ਵੀ ਹੈ ਤੇ ਵਰਕ ਦੇਖੋ ਕਿੰਨਾ ਪਿਆਰਾ, ਚਾਵਲ ਟੰਕੇ ਦਾ ਵਰਕ ਹੋਇਆ ਜੀ, ਬੜਾ ਜ਼ਿਆਦਾ ਸੋਹਣਾ ਵਰਕ ਹੈ, ਸਫਾਈ ਬਹੁਤ ਜ਼ਿਆਦਾ ਤੇ ਸਟੱਫ ਬਹੁਤ ਸੋਹਣਾ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ ਸੂਟ। ਪ੍ਰਾਈਸ ਹੋਊਗੀ ਸਾਢੇ ਅਠਾਰਾਂ ਸੌ। ਤੇ ਲਓ ਜੀ, ਨੈਕਸਟ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਲਓ, ਇਹ ਸਿੰਗਲ ਸੂਟ ਹੈ ਹੁਣ ਆਪਣੇ ਕੋਲੇ, ਇੱਕੋ ਹੀ ਸੂਟ ਹੈ, ਕਲਰ ਵੀ ਨਹੀਂ ਹੈ ਇਹਦੇ ਚ ਹੋਰ ਕੋਈ। ਲਓ ਜੀ, ਬਹੁਤ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਸੂਟ ਆਊਗਾ, ਬੜਾ ਪਿਆਰਾ ਜਿਹਾ ਸੂਟ ਹੈ। ਇਹ ਨੈਕ ਹੈ ਇਹਦਾ, ਨੈਕ ਦੇ ਉੱਪਰ ਦੇਖੋ ਤੁਸੀਂ ਵਰਕ ਹੋਇਆ ਹੋਇਆ, ਆਹ ਵੀ ਵਰਕ ਹੈ ਇਹਦੇ ਤੇ ਨੈਕ ਤੇ, ਤੇ ਆਹ ਜਿਹੜੀ ਪੱਟੀ ਹੈ ਇਹ ਵੀ ਸਾਰੀ ਵਰਕ ਦੀ ਹੈ, ਪੂਰਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਸ਼ਰਟ ਜਾਮ ਕਾਟਨ ਦੀ ਹੈ, ਬੜੀ ਸੌਫਟ ਜੀ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ, ਲਾਈਟ weight stuff ਹੈਗਾ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਢਾਈ ਢਾਈ ਮੀਟਰ ਦੇ ਸਟੱਫ ਮਿਲੂਗਾ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੂਗਾ। ਆਹ ਲਓ ਜੀ, ਦੁਪੱਟਾ ਦੇਖ ਲਓ, ਇਹ ਵਾਲਾ ਦੁਪੱਟਾ ਹੈ, ਠੀਕ ਹੈ। ਦੁਪੱਟਾ ਮੇਰੇ ਖਿਆਲ ਨਾਲ ਸਵਾ ਦੋ ਹੀ ਹੋਊਗਾ ਤੇ ਪ੍ਰਾਈਸ ਵੀ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਦੇਣੀ ਤੁਸੀਂ। ਲਓ ਜੀ, ਨੈਕਸਟ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ। ਇਹ ਨਾ ਉਹ ਵਾਲਾ ਹੈਗਾ ਜਿਵੇਂ ਜੈਪੁਰੀ ਸਟਾਈਲ ਦਾ ਸੂਟ ਦਾ, ਲਓ ਵਿੱਚ ਮਿਰਰ ਵਰਕ ਹੋਇਆ ਹੋਇਆ ਇਹਦੇ 'ਚ, ਸਾਰੇ ਦੇ ਵਿੱਚ ਮਿਰਰ ਵਰਕ ਮਿਲੂਗਾ ਫਰੰਟ ਫਰੰਟ ਤੇ ਤੁਹਾਨੂੰ। ਆਹ ਲਓ, ਸਾਰੇ 'ਚ ਦਿਖਦਾ ਹੋਣਾ ਤੁਹਾਨੂੰ, ਦਿਖਦਾ ਬੀਬੀ? ਆ ਰਿਹਾ ਕੈਮਰੇ 'ਚ? ਹਾਂ ਸੀ, ਇਹ ਸਾਰਾ ਮਿਰਰ ਵਰਕ ਹੈ, ਨੇੜੇ ਨੇੜੇ ਹੀ ਹੈ, ਕੋਈ ਐ ਨਹੀਂ ਹੈ ਕਿ ਥੋੜਾ ਥੋੜਾ, ਕਾਫੀ ਵਰਕ ਹੈ ਮਿਰਰ ਵਰਕ। ਨੀਚੇ ਘੇਰੇ ਤੇ ਤੁਹਾਨੂੰ ਇੱਕ ਆਹ ਵਾਲੀ ਪੱਟੀ ਮਿਲੂਗੀ ਬਹੁਤ ਸੋਹਣੀ, ਠੀਕ ਹੈ ਜੀ। ਤੇ ਇਹ ਹੈਗੀ ਹੈ ਨਾਲ ਇਹਦੀ ਸਲਵਾਰ ਪਲੇਨ ਤੇ ਦੁਪੱਟਾ ਦੇਖ ਲਓ ਤੁਸੀਂ, ਸਟਾਈਲਿਸ਼ ਜਿਹਾ ਦੁਪੱਟਾ, ਬੜਾ ਸੋਹਣਾ ਜਿਹਾ ਬਲੌਕ ਪੇਂਟਿੰਗ ਦਾ ਦੁਪੱਟਾ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ, ਬਲੌਕ ਪੇਂਟਿੰਗ ਦਾ ਦੁਪੱਟਾ ਹੈ। ਫੋਰ ਸਾਈਡ ਸ਼ਰਟ ਨਾਲ ਦੀ ਪੱਟੀ ਮਿਲੂਗੀ ਤੁਹਾਨੂੰ ਤੇ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਮਿਲੂਗਾ। ਇਹ ਆ ਲਓ ਜੀ, ਠੀਕ ਹੈ। ਇਹਦੀ ਪ੍ਰਾਈਸ ਹੈਗੀ ਆ ਇੱਕ ਹਜ਼ਾਰ ਪੰਜਾਹ ਰੁਪਏ। ਇਹ ਮਿਲੂਗਾ ਇਹ ਵਾਲਾ, ਇਹ ਵਾਲਾ ਸਲਵਾਰ ਦਾ ਪੀਸ ਹੈ ਢਾਈ ਮੀਟਰ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸ਼ਰਟ। ਤੇ ਸ਼ਰਟ ਉਦਾਂ ਹੀ ਹੈ, ਬਸ ਪ੍ਰਿੰਟ ਫਰਕ ਹੈਗਾ। ਸ਼ਰਟ ਦੇ ਨਾ ਤੁਹਾਨੂੰ ਸਾਰੇ ਫਰੰਟ ਦੇ ਉੱਪਰ ਮਿਰਰ ਵਰਕ ਮਿਲੂਗਾ, ਮਸਟਰਡ ਕਲਰ ਹੈਗਾ, ਠੀਕ ਹੈ ਜੀ। ਇਹ ਹੈਗਾ ਇਹਦਾ ਘੇਰੇ ਤੇ ਪੱਟੀ ਲੱਗੀ ਹੋਈ ਹੈ ਦੁਪੱਟੇ ਦੇ ਨਾਲ ਦੀ, ਠੀਕ ਹੈ। ਇਹ ਹੈ ਦੁਪੱਟਾ ਇਹਦਾ, ਇਹ ਦੁਪੱਟਾ ਵੀ ਤੁਹਾਨੂੰ ਬਲੌਕ ਪੇਂਟਿੰਗ ਦੇ ਵਿੱਚ ਹੀ ਮਿਲੂਗਾ। ਦੁਪੱਟਾ ਹੈਗਾ, ਮੈਨੂੰ ਤਾਂ ਸਮਝ ਜੀ ਨਹੀਂ ਆ ਰਹੀ, ਚੰਦੇਰੀ ਟਾਈਪ ਜਿਹਾ ਦੁਪੱਟਾ ਹੈਗਾ। ਦੁਪੱਟੇ ਦਾ ਸਟੱਫ ਬਹੁਤ ਸੋਹਣਾ ਜੀ, ਪਾਰਟੀ ਵੀਅਰ ਸੂਟ ਲੱਗਦਾ ਜੀ ਇਹ। ਨਾਲ ਬਹੁਤ ਪਿਆਰਾ ਸੂਟ ਹੈ।
ਲਓ, ਡਿਸਕਾਊਂਟ ਤੇ ਮਿਲ ਰਹੇ ਨੇ ਜੀ ਇਹ ਸੂਟ ਤੁਹਾਨੂੰ ਹੁਣ ਇੱਕ ਹਜ਼ਾਰ ਪੰਜਾਹ ਦੇ ਵਿੱਚ। ਲਓ ਜੀ, ਨੈਕਸਟ ਦੇਖੋ, ਸੇਮ ਹੀ ਆ, ਬਸ ਕਲਰ ਫਰਕ ਹੈ। ਮਹਿੰਦੀ ਜਿਹਾ ਕਲਰ ਹੈਗਾ, ਬਹੁਤ ਸੋਹਣਾ ਜਿਹਾ। ਮਿਰਰ ਵਰਕ ਮਿਲੂਗਾ, ਉਦਾਂ ਹੀ ਸਾਰਾ ਕੁਝ ਮਿਲੂਗਾ, ਉਦਾਂ ਹੀ ਤੁਹਾਨੂੰ ਇਹ ਦੁਪੱਟਾ ਮਿਲੂਗਾ। ਠੀਕ ਹੈ ਜੀ, ਪ੍ਰਾਈਸ ਮਿਲੂਗੀ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ। ਕਲਰ ਸਹੀ ਆ ਰਿਹਾ ਬਿਲਕੁਲ। ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।